ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੀ ਆ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ। ਜ਼ਿਮੀਂਦਾਰ ਪਰਿਵਾਰ ਕੋਲੇ ਮੱਝ ਆ ਦੋਸਤੋ, ਤੇ ਇਹਦੀ ਡਿਟੇਲ ਆ ਜਿਹੜੀ ਅਸੀਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕਦੇ ਹੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਇਹਦੀ ਡਿਟੇਲ ਦੋਸਤੋ ਇਸ ਪ੍ਰਕਾਰ ਆ। ਤੀਜਾ ਸੂਆ ਕਰਮਾਂ ਵਾਲੀ ਨੇ ਸੂਣਾ, ਬਹੁਤ ਚੰਗੇ ਥਣ ਹਵਾਨੇ ਦੇ ਵਿੱਚ ਆ ਤੇ ਚੰਗੇ ਸੀਮਨ ਤੋਂ ਗੱਭਣ ਆ ਦੋਸਤੋ। ਥਣ ਹਵਾਨਾ ਤੁਹਾਨੂੰ ਪਹਿਲਾਂ ਦਿਖਾ ਦਈਏ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਾ, ਦੇਖ ਸਕਦੇ ਹੋ। ਵਿਰਲਾ ਵੀ ਬਹੁਤ ਆ ਤੇ ਸਾਈਜ਼ ਵੀ ਬਹੁਤ ਚੰਗਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਪਹਿਲਾਂ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਦੇਖ ਸਕਦੇ ਹੋ, ਬਹੁਤ ਸਾਫ ਸੁਥਰਾ ਤੇ ਵੱਡਾ ਹਵਾਨਾ ਹੈ, ਦੇਖ ਸਕਦੇ ਹੋ ਤੁਸੀਂ। ਸੇਮ ਸਾਈਜ਼ ਆ ਦੋਸਤੋ ਦੋਨਾਂ ਪਾਸਿਆਂ ਤੋਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਹਵਾਨਾ ਤੇ ਮੂੰਹ ਮੱਥਾ ਗੋਲ ਸਿੰਗ ਦੀ ਆ ਦੋਸਤੋ, ਮੋਹਰਾ ਕੈਟਾਗਰੀ 'ਚ ਪੈਂਦੀ ਆ। ਤੇ ਇੰਦਰ ਬੁੱਲ ਤੋਂ ਇਹ ਗੱਭਣ ਆ ਦੋਸਤੋ, ਸੀਮਨ ਬਾਈ ਨੇ ਸਾਂਭ ਕੇ ਰੱਖਿਆ, ਇੰਦਰ ਬੁੱਲ ਦੇ ਸੀਮਨ ਤੋਂ ਗੱਭਣ ਆ, ਖਲੀ ਦਾ ਬੱਚਾ ਸੀ ਜਿਹੜਾ। ਦੇਖ ਸਕਦੇ ਹੋ ਪਿੱਠ ਪੁੜਾ ਚੰਗਾ ਤੇ ਵੱਧ ਤੋਂ ਵੱਧ ਇਹ 2-4 ਦਿਨ ਲੈਂਦੀ ਆ ਦੋਸਤੋ, ਤਕਰੀਬਨ ਤਿਆਰ ਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਊਗੀ। ਬਹੁਤ ਵੱਡਾ ਤੇ ਸਾਫ ਸੁਥਰਾ ਹਵਾਨਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਮੋੜ ਲਓ ਜੀ। ਇੰਦਰ ਬੁੱਲ ਦਾ ਸੀਮਨ ਇਹਦੇ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਪੂਰੇ ਸਾਫ ਸੁਥਰੇ ਤੇ ਵੱਡੇ ਹਵਾਨੇ ਦੇ ਵਿੱਚ ਆ। ਬੰਨ੍ਹ ਦਿਓ ਬਾਈ। ਇਹ ਮੁੱਲ ਦੋਸਤੋ ਇਹਦਾ ਫੋਨ ਤੇ ਹੋ ਜਾਣਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆਪਾਂ ਬੋਲ ਦਿੰਨੇ ਆ, 99148 43211। ਦੁਬਾਰਾ ਫੇਰ ਦੱਸ ਦਿੰਨੇ ਆ, 99148 43211। ਇਹ ਲੋਕੇਸ਼ਨ ਦੀ ਗੱਲ ਕਰੀਏ ਤਾਂ ਦੋਸਤੋ, ਢਾਲੀਵਾਲ ਆ ਜਿਹੜਾ ਹੱਡੀਆਂ ਦਾ ਹਸਪਤਾਲ ਆ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਸ਼ਹਿਰ ਦੇ ਵਿੱਚ ਮਲੋਟ ਰੋਡ ਤੇ ਆ, ਉਸ ਦੇ ਨਾਲ ਦੀ ਜਿਹੜੀ ਗਲੀ ਮੁੜਦੀ ਆ ਤੇ ਅੱਗੇ ਜਾ ਕੇ ਜਿੱਥੋਂ ਗਲੀ ਭੀੜੀ ਜਿਹੀ ਹੁੰਦੀ ਆ, ਉਦੋਂ ਥੋੜਾ ਜਿਹਾ ਅੱਗੇ ਟੱਪ ਕੇ ਘਰ ਆ ਬਾਈ ਦਾ। ਤੇ ਨੰਬਰ ਆਪਾਂ ਸਕਰੀਨ ਤੇ ਲਾਤਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਮੱਝ ਪਸੰਦ ਆਊਗੀ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।